ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਆ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਹੈਗੀ ਬਸ ਸਰਦੀਆਂ ਵਿੱਚ ਬੂਟ ਹਨਾ ਜਿਹੜੇ ਧੋਣੇ ਆ ਤੇ ਸੁਕਾਉਣ ਦਾ ਵਧੀਆ ਤਰੀਕਾ ਤੁਹਾਨੂੰ ਦੱਸਣ ਲੱਗੇ ਆ। ਆਪਾਂ ਕਿਹੋ ਜਿਹਾ ਕੈਮੀਕਲ ਤਿਆਰ ਕਰਾਂਗੇ ਘਰੇ ਜਿਹਨਾਂ ਬੂਟ ਮਿੰਟੋ ਮਿੰਟ ਧੋਤੇ ਜਾਣਗੇ, ਜਿੰਨੇ ਮਰਜ਼ੀ ਗੰਦੇ ਹੋਣ ਤੇ ਸੁੱਕ ਵੀ ਮਿੰਟੋ ਮਿੰਟ ਹੀ ਜਾਣਗੇ। ਤਰੀਕਾ ਤੁਹਾਨੂੰ ਦੱਸਦੇ ਆ, ਆਜੋ। ਹਾਂਜੀ, ਇਹਦੇ ਲਈ ਆਪਾਂ ਕੀ ਕਰਨਾ, ਲੈਣਾ ਮਿੱਠਾ ਸੋਡਾ। ਇੱਕ ਮਿੰਟ। ਹਾਂਜੀ, ਆਪਾਂ ਇਹਦਾ ਅੰਦਾਜ਼ੇ ਨਾਲ ਦੋ ਕੁ ਚਮਚੇ ਮਿੱਠੇ ਸੋਡੇ ਦੇ ਲੈਣੇ ਆ। ਤੁਸੀਂ ਦੇਖ ਸਕਦੇ ਹੋ ਮਿੱਠਾ ਸੋਡਾ ਇਹ ਹਰ ਘਰ ਵਿੱਚ ਮਿਲ ਜਾਂਦਾ ਹਨਾ, ਆਪਣੇ ਘਰੇ ਲਿਆ ਕੇ ਰੱਖਿਆ ਹੁੰਦਾ ਮਿੱਠਾ ਸੋਡਾ। ਤੇ ਵਿੱਚ ਪਾਉਣੀ ਆਪਾਂ ਇਹਦੇ ਹਾਈਡਰੋਜਨ, ਤੁਸੀਂ ਦੇਖ ਸਕਦੇ ਹੋ।
ਹਾਈਡਰੋਜਨ ਪਾ ਦੇਣੀ ਮਿੱਤਰੋ।
ਹਾਂ, ਥੋੜ੍ਹੀ ਜਿਹੀ ਪਾਉਣੀ ਆਪਾਂ ਇਹਦੇ ਹਾਈਡਰੋਜਨ, ਕੁਝ ਕੁ ਬੂੰਦਾਂ ਹਾਈਡਰੋਜਨ ਦੀਆਂ ਪਾਉਣੀਆਂ, ਠੀਕ ਆ।
ਇਹ ਮੈਡੀਕਲ ਤੇ ਮਿਲ ਜਾਂਦੀ ਮਿੱਤਰੋ।
ਹਾਂਜੀ, ਇਹ ਮੈਡੀਕਲ ਤੋਂ ਮਿਲ ਜਾਂਦੀ ਹਾਈਡਰੋਜਨ। ਤੇ ਵਿੱਚ ਪਾਉਣਾ ਆਪਾਂ ਇਹਦੇ ਲਿਕੁਇਡ, ਜਿਹੜਾ ਆਪਣਾ ਕੱਪੜੇ ਧੋਣ ਵਾਲਾ ਹੁੰਦਾ ਲਿਕੁਇਡ, ਉਹ ਪਾਉਣਾ ਏ। ਮੇਰਾ ਸ਼ੀਸ਼ੀ 'ਚ ਕੱਢਿਆ ਹੋਇਆ ਏ। ਇੱਕ ਚਮਚਾ ਆਪਾਂ ਪਾਉਣਾ ਲਿਕੁਇਡ ਦਾ। ਤੇ ਹੁਣ ਸਾਰੇ ਇਸ ਨੂੰ ਆਪਾਂ ਕੀ ਕਰਨਾ, ਤੇ ਗੋਲੀਆਂ ਵੱਟਣੀਆਂ ਆਪਾਂ। ਸਭ ਨੂੰ ਪਹਿਲਾਂ ਆਪਾਂ ਇੱਦਾਂ ਕਰ ਲੈਣਾ,
ਗਾੜਾ ਜਿਹਾ ਕਰ ਲੈਣਾ ਮੈਂ।
ਗਾੜਾ ਜਿਹਾ ਕਰ ਲੈਣਾ। ਹਾਂਜੀ, ਦੇਖ ਸਕਦੇ ਆ ਆਪਣਾ ਘੋਲ ਇੱਦਾਂ ਗਾੜਾ ਜਿਹਾ ਹੋ ਗਿਆ। ਆਪਾਂ ਇਹਨਾਂ ਦੀਆਂ ਵੱਟਣੀਆਂ ਗੋਲੀਆਂ, ਤੁਹਾਨੂੰ ਗੋਲੀਆਂ ਵੱਟ ਕੇ ਦਿਖਾਉਂਦੇ ਇਹਨਾਂ ਦੀਆਂ। ਛੋਟੀਆਂ ਛੋਟੀਆਂ ਆਪਾਂ ਗੋਲੀਆਂ ਵੱਟ ਲੈਣੀਆਂ ਇੱਦਾਂ ਦੀਆਂ, ਗੋਲ ਗੋਲ ਕੈੜੀਆਂ ਜੀਆਂ, ਦੇਖ ਸਕਦੇ ਹੋ ਵੱਟੀਆਂ ਗਈਆਂ ਗੋਲ ਗੋਲ ਕੈੜੀਆਂ ਜੀਆਂ। ਇਹ ਆਪਾਂ
ਹਾਂਜੀ, ਪਹਿਲਾਂ ਆਪਾਂ ਸਾਰੀਆਂ ਵੱਟ ਲੈਂਦੇ ਹਾਂ।
ਹਾਂ ਫਿਰ ਦਿਖਾਉਂਦੇ ਆ। ਹਾਂਜੀ, ਤੁਸੀਂ ਦੇਖ ਸਕਦੇ ਆਪਾਂ ਗੋਲੀਆਂ ਵੱਟ ਲੀਆਂ ਹਨਾ ਇਦਾਂ ਦੀਆਂ। ਤੇ ਆਪ ਹੁਣ ਕੌਲੀ ਵਿੱਚ ਕੁਛ ਨਾ ਕੁਛ ਲੱਗਿਆ ਹੋਇਆ ਵੀ ਵਿੱਚ ਆਪਾਂ ਧੋ ਦਾਂਗੇ। ਤੇ ਹੁਣ ਆਪਾਂ ਕੀ ਕਰਨਾ, ਆਜੋ ਇੱਧਰ। ਇੱਕ ਕੜਾਈ ਆ, ਆਪਾਂ ਲੈਣਾ ਕੜਾਈ ਆ ਹਨਾ, ਤੇ ਇਹ 'ਚ ਆਪਾਂ ਕੀ ਕਰਨਾ, ਪਾਉਣਾ ਆਪਾਂ ਕੋਸਾ ਜਿਹਾ ਪਾਣੀ
ਬੂ ਬੂਟਾਂ ਦੇ ਹਿਸਾਬ ਨਾਲ ਮਿੱਤਰੋ, ਬਾਹਲਾ ਨਹੀਂ ਪਾਉਣਾ, ਹਿਸਾਬ ਦੇ।
ਬੂਟਾਂ ਦੇ ਹਿਸਾਬ ਨਾਲ। ਹਾਂ, ਹਿਸਾਬ ਜਿਹੜਾ ਕੋਸਾ ਜਿਹਾ ਪਾਣੀ ਪਾ ਲਿਆ। ਤੇ ਹੁਣ ਪਹਿਲਾਂ ਤਾਂ ਆਪਣੇ ਜਿਹੜੀ ਕੌਲੀ ਆਪਾਂ ਮਿਸ਼ਰਣ ਬਣਾਇਆ ਸੀ ਉਹ ਕੌਲੀ ਇਹਦੇ 'ਚ ਧੋ ਲਾਂਗੇ, ਕਿਉਂਕਿ ਉਹਦੇ 'ਚ ਸਾਰਾ ਹਨਾ ਜਿਹੜਾ ਆਪਣਾ ਕੈਮੀਕਲ ਆਪਣਾ ਮਿਸ਼ਰਣ ਜਿਹਾ ਬਣਾਇਆ ਹੋਇਆ।
ਹਾਂ,
ਤੇ ਹੁਣ ਆਪਾਂ ਕੀ ਕਰਨਾ, ਫਿਰ ਫੋਟੋ ਖਿੱਚ ਦੇ।
ਪੈਲਸ ਪਾਉਣਾ।
ਤੇ ਹੁਣ ਆਪਾਂ ਕੀ ਕਰਨਾ, ਜਿਹੜੀ ਆਪਾਂ ਗੋਲੀ ਬਣਾਈ ਹੋਈ ਹੈ ਹਨਾ ਇੱਕ, ਤੇ ਪਹਿਲਾਂ ਆਪਾਂ ਰੱਖਾਂਗੇ ਬੂਟ, ਆ ਚਿੱਟੇ ਬੂਟ ਆ ਕਰਨ ਦੇ ਸਕੂਲ ਵਾਲੇ। ਤੇ ਆਪਾਂ ਹੁਣ ਕੀ ਕਰਨਾ, ਜਿਹੜੀ ਆਪਣੀ ਆ ਗੋਲੀ ਬਣਾਈ ਹੋਈ ਹੈ ਇੱਕ, ਤੁਸੀਂ ਦੇਖ ਸਕਦੇ ਹੋ ਗੋਲੀ ਹੈ ਨਾ, ਇਹ ਵਿੱਚ ਪਾਣੀ ਦੇ ਸੱਟ ਦੇਣੀ ਆ।
ਬਸ ਇਹਨੂੰ ਆਪਾਂ ਬਸ ਘੋਲ ਦੇਣਾ ਮਿੱਤਰੋ।
ਹਾਂ, ਤੇ ਹੁਣ ਆਪਾਂ ਬੂਟ ਧੋਣੇ ਆ, ਤੁਸੀਂ ਇਸ ਪਾਣੀ ਨਾਲ ਦੇਖ ਸਕਦੇ ਹੋ ਤੁਸੀਂ ਬੂਟ
ਵੇਖ ਨਿਖਰੇ ਆਉਣੇ ਆ ਮਿੱਤਰੋ।
ਨਿਖਰੇ ਹੋਣੇ, ਕਿਉਂਕਿ ਜਿਹੜਾ ਆਪਾਂ ਹਨਾ ਵਿੱਚ ਪਾਇਆ ਹੋਇਆ ਇਹਦੇ ਆਪਣੀ ਮਿੱਠਾ ਸੋਡਾ ਪਾਇਆ ਹੋਇਆ ਤੇ ਇਹ ਚੀਜ਼ਾਂ ਪਾਈਆਂ ਹੋਈਆਂ, ਮੈਲ ਕੱਢਦੀਆਂ ਸਾਰੀਆਂ ਜ਼ਿਆਦਾ। ਤੁਸੀਂ ਦੇਖ ਸਕਦੇ ਹੋ, ਦੇਖੋ ਆਪਾਂ ਇੱਕ ਗੋਲੀ ਵਰਤੀ ਆ, ਦੇਖੋ ਲੈ ਪੀਲੋ ਵੀ ਤੇ ਲੈ ਚੱਲੀ ਜਿਹੜੀ ਬੂਟਾਂ ਤੇ ਲੱਗੀ ਹੋਈ ਆ ਸਾਈਡ ਤੇ ਲੈ।
ਤੇ ਫਿਰ ਆਪਾਂ ਪਹਿਲਾਂ ਇੱਧਰਲੇ ਵੀ ਹੱਥਾਂ 'ਚ ਫੇਰ ਲਈਏ, ਫਿਰ ਆਪਾਂ ਬੁਰਸ਼ ਫੇਰਾਂਗੇ।
ਤੁਹਾਨੂੰ ਫੇਰ ਕੇ ਦਿਖਾਉਂਦੇ ਆ ਸਾਰੇ ਦੇ ਫਿਰ।
ਹਾਂਜੀ, ਆਹ ਦੇਖੋ, ਲੈ ਦੇਖੋ, ਤੁਹਾਡੇ ਸਾਹਮਣੇ ਰਿਜ਼ਲਟ ਆ। ਕਿੰਨੇ ਗੰਦੇ ਸੀ ਬੂਟ ਤੇ ਕਿੰਨੇ ਵਾਈਟ ਵਾਈਟ ਹੁਣ ਨਿਕਲੀ ਜਾਂਦੇ, ਚਿੱਟੇ ਚਿੱਟੇ। ਦੇਖ ਸਕਦੇ ਹੋ ਬੂਟ ਆਪਣੇ ਹੋ ਗਿਆ ਸਾਫ਼, ਬਿਲਕੁਲ ਧੋਤੇ ਗਏ ਤੇ ਪਾਣੀ ਆਪਣਾ ਪਿਆ ਵਾਧੂ ਹਲੇ। ਇਹਦੇ ਵਿੱਚ ਹੀ ਆਪਾਂ ਹਨਾ ਦੂਜੇ ਬੂਟ ਧੋਵਾਂਗੇ। ਆਹ ਦੇਖੋ ਕਿੰਨੇ ਗੰਦੇ ਬੂਟ ਆ ਕਰਨ ਦੇ ਸਕੂਲ ਦੇ, ਇਹ ਵੀ ਆਪਾਂ ਇਹਦੇ ਵਿੱਚ ਹੀ ਧੋਣੇ ਆ।
ਸਕੂਲ ਦੇ।
ਇਹ ਪਾ ਕੇ ਜਾਂਦਾ ਸੀਗਾ ਸਕੂਲ, ਫਿਰ ਹਟ ਗਿਆ, ਸਕੂਲੇ ਅਲਾਊਡ ਨਹੀਂ ਸੀ, ਤੇ ਫਿਰ ਇਹ ਨੇ ਵਾਸ਼ ਨਾਲ ਪਾਣੀ ਧੋ ਦੇਣੇ ਆ ਬੂਟ ਨੂੰ। ਦੇਖੋ ਲਾਲ ਲਾਲ ਤੇ ਕਾਲੇ ਕਾਲੇ ਨਿਕਲਦੇ ਹੁੰਦੇ ਆ। ਇੱਕ ਗੋਲੀ ਹੀ ਪਾਉਣੀ ਆਪਾਂ ਤਾਂ, ਇੱਕ ਗੋਲੀ ਨਾਲ ਹੀ ਨਖੇਰ ਤੇ। ਜੇ ਜ਼ਿਆਦਾ ਮੈਲੇ ਤੁਸੀਂ ਦੋ ਵੀ ਪਾ ਸਕਦੇ ਹੋ, ਆਪਣੇ ਕੋਲ ਬੂਟ ਦੋ ਹੀ ਸੀ ਧੋਣ ਵਾਲੇ, ਇੱਕ ਗੋਲੀ ਨੇ ਕੰਮ ਕਰਤਾ। ਤੇ ਸੁਕਾਉਣ ਦਾ ਤਰੀਕਾ ਵੀ ਤੁਹਾਨੂੰ ਦੱਸਾਂਗੇ, ਬਹੁਤ ਹੀ ਵਧੀਆ। ਤੇ ਮਿੰਟੋ ਮਿੰਟ ਕਿੰਨੇ ਗੰਦੇ ਬੂਟ ਆ ਤੇ ਮਿੰਟੋ ਮਿੰਟ ਨਿਕਲ ਜਾਣੇ। ਪਾਉਣਾ ਪਾਣੀ ਗਰਮ ਹੀ ਆ, ਗਰਮ ਪਾਣੀ ਨਾਲ ਨਾ ਜਿਹੜੀ ਮੈਲ ਹੁੰਦੀ ਉਹ ਵੀ ਉਗਲ ਜਾਂਦੀ ਹੈ। ਬਾਕੀ ਹਾਈਡਰੋਜਨ ਤੇ ਮਿੱਠਾ ਸੋਡਾ ਮੈਲ ਨੂੰ ਕੱਢ ਦਿੰਦੇ ਆ ਬਾਹਰ, ਜਿਹੜੀ ਜੰਮੀ ਹੁੰਦੀ ਆ ਹਨਾ ਇਹਨਾਂ ਤੇ। ਨੇ ਬੂਟ ਆਪਣੇ ਬਿਲਕੁਲ ਸਾਫ਼ ਹੋ ਚੁੱਕੇ, ਪਾਣੀ ਦੇਖੋ ਕਿੰਨਾ ਗੰਦਾ। ਤੇ ਹੁਣ ਆਪਾਂ ਹਨਾ ਜਿਹੜੇ ਬਾਕੀ ਦੇ ਗੋਲੀਆਂ ਉਹਨਾਂ ਨੂੰ ਕਿਸੇ ਡੱਬਾ ਆਪਣਾ ਰੱਖਿਆ, ਡੱਬੇ 'ਚ ਸਟੋਰ ਕਰਕੇ ਰੱਖਦੇ ਤੇ ਆਹ ਆਪਾਂ ਧੋ ਕੇ ਤੁਹਾਨੂੰ ਦਿਖਾਉਂਦੇ ਆ ਤੇ ਆਪਾਂ ਇਹਨਾਂ ਨੂੰ ਕਿਵੇਂ ਸੁੱਕਣੇ ਪਾਉਣਾ ਤੇ ਆਪਣੇ ਬੂਟ ਕਿਵੇਂ ਸੁੱਕਣਗੇ। ਆਜੋ ਪਹਿਲਾਂ ਧੋ ਦਈਏ ਇਹਨਾਂ ਨੂੰ। ਇੱਥੋਂ ਕੱਢ ਦੇਣਾ ਪਾਣੀ, ਦੇਖੋ ਕਿੰਨਾ ਗੰਦਾ ਪਾਣੀ ਸੀ। ਓਏ ਹਾਂਜੀ, ਤੁਸੀਂ ਦੇਖ ਸਕਦੇ ਹੋ ਬੂਟ ਆਪਾਂ ਧੋ ਲਏ ਤੇ ਉਹਨਾਂ ਸੁਕਾਉਣ ਦਾ ਤਰੀਕਾ ਤੁਹਾਨੂੰ ਦੱਸਦੇ ਆ ਕਿਵੇਂ ਆ। ਜਿਹੜੇ ਆਪਣੇ ਲਿਫਾਫੇ ਨਹੀਂ ਟੰਗੇ ਹੋਏ, ਇਹਨਾਂ ਦੇ ਵਿੱਚ ਪਾ ਕੇ ਪਾਣੀ ਬੂਟ ਟੰਗ ਦੇਣੇ ਆ ਤੇ ਸਾਰਾ ਪਾਣੀ ਬੂਟਾਂ ਦਾ ਬਾਹਰ ਹੋ ਜਾਣਾ ਤੇ ਬੂਟ ਆਰਾਮ ਦੇ ਨਾਲ ਸੁੱਕਣਗੇ। ਕਿੰਨਾ ਪਾਣੀ ਲਵੇ, ਦੇਖੋ ਪਾਣੀ ਨਿਕਲਦਾ ਹੈ। ਬੂਟ ਸਾਰੇ ਆਪਾਂ ਸੁੱਕਣੇ ਧਰ ਦੇਣੇ, ਮਿੰਟੋ ਮਿੰਟ ਸੁੱਕਣੇ ਆ, ਕਿਉਂਕਿ ਜੇ ਨਿਚੋੜ ਕੇ ਪਾਉਂਦੇ ਹੁੰਦੇ ਬੂਟ ਹਨਾ, ਉਹ ਛੇਤੀ ਨਹੀਂ ਸੁੱਕਦੇ। ਇੰਨਾ ਸਾ ਇਹਨਾਂ ਸਾਰਾ ਪਾਣੀ ਬਾਹਰ ਨਿਕਲਿਆ ਹੋਣਾ ਬੂਟਾਂ ਦਾ ਤੇ ਬੂਟ ਸਾਰੇ ਮਿੰਟੋ ਮਿੰਟ ਸੁੱਕ ਜਾਣੇ। ਜੇ ਮਸ਼ੀਨ 'ਚ ਹੈਗਾ ਤੁਸੀਂ ਮਸ਼ੀਨ 'ਚ ਸੁਕਾ ਕੇ ਇੱਦਾਂ ਸੁੱਕਣੇ ਪਾ ਦਿਓ, ਤੁਹਾਡੇ ਬੂਟ ਦੇਖਿਓ ਸੁੱਕਦੇ। ਦੇਖੋ ਪਾਣੀ ਨਿਚੜਦਾ। ਜੇ ਤੁਹਾਨੂੰ ਸਾਡੀ ਵੀਡੀਓ ਬੂਟ ਇੱਦਾਂ ਧੋਣੇ ਆ ਤੇ ਸੁਕਾਉਣੇ ਆ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.